ਜਿਹੜੀ ਚਲੀ ਗਿਆ ਬਦਰੇ ਦੀ ਉਹ ਮੇਰੇ ਵੀਰੇ ਸੜਕ ਵਾਲੇ ਪਾਸੇ, ਡੇਰੇ ਵਾਲੇ ਪਾਸੇ। ਇਧਰ ਟੀਮ ਜੌੜਕੀਆਂ ਹੋਟਰ ਤੇ ਕੋਈ
ਜੌੜਕੀਆਂ, ਜੌੜਕੀਆਂ ਦੀ ਟੀਮ ਜਿਹੜੀ ਮੇਰੇ ਵੀਰ ਸਕੂਲ ਵਾਲੇ ਪਾਸੇ ਹੈ। ਪਹਿਲੀ ਕਬੱਡੀ ਕਹਿੰਦੇ ਕਿਸ਼ਨਗੜ੍ਹ ਫਰਮਾਹੀ ਵਾਲਾ।
ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਹੈ ਬੂਟਾ ਜੀ, ਹੁਣ ਮੈਚ ਵੀ ਤਕੜਾ ਕਿ ਹੂਟਰ ਤੇ ਕਿਸੇ ਵਧੀਆ ਵੀਰ ਦੀ ਡਿਊਟੀ ਲਾ ਦਿਓ।
ਹਾਂਜੀ,
ਆਹ ਵੱਡਾ ਧੰਨਵਾਦ ਆ ਸਾਡੇ ਸੁਲਝੇ ਹੋਏ ਰੈਫਰੀ ਹੈ ਬੂਟਾ ਬਾਈ, ਡੋਗਰ ਬਾਈ, ਸਾਡਾ ਜਰਨੈਲ ਕੱਦੂ ਬਾਈ, ਸ਼ੀਰਾ ਭਪਾਲ, ਨਿੱਕਾ ਬਰਨਾਲਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹਾਂਜੀ ਗੁਲਜ਼ਾਰ ਜੀ, ਕੌਡੀ ਪੈ ਗਈ ਹੈ।
ਲਓ ਸਾਹਮਣੇ ਕਹਿੰਦੇ ਕਬੱਡੀ ਸਿੰਘ ਸਰਦਾਰ ਨੇ ਮੇਰੇ ਵੀਰੋ ਪਾ ਦਿੱਤੀ ਆ ਤੇ ਦੂਜੇ ਪਾਸੇ ਵੇਖਣਾ ਵੀ ਨੌਜਵਾਨ ਸੀਪਾਂ ਬਦਰੇ ਵਾਲਾ ਲਾ ਤਕੜਾ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਬਦਰੇ ਦੀ ਟੀਮ ਪਾਸਿਓਂ ਆਹ ਨੌਜਵਾਨ ਦਾ ਲੌਂਗੋਵਾਲ ਪਿੰਡ ਆ ਮੇਰੇ ਪੰਜਾਬੀ ਵੀਰੋ। ਕਹਿੰਦੇ ਜ਼ਿਲ੍ਹੇ ਸੁਨਾਮ ਦਾ ਲੌਂਗੋਵਾਲ ਪਿੰਡ ਦੁਨੀਆ ਦੇ ਵੱਡੇ ਪਿੰਡਾਂ ਦੇ ਵਿੱਚੋਂ ਮੰਨਿਆ ਜਾਂਦਾ ਪਿੰਡ ਹੈ, ਦੁਨੀਆ ਦੇ ਪ੍ਰਸਿੱਧ ਪਿੰਡਾਂ ਦਾ ਮੇਰੇ ਵੀਰੋ ਪਿੰਡ ਕਹਿੰਦੇ ਲੌਂਗੋਵਾਲ। ਔਰ ਵੇਖਣਾ ਵੀ ਦੁਨੀਆ ਦੇ ਟੌਪਰਾਂ ਨੂੰ ਜਨਮ ਦਿੱਤਾ ਹੈ ਇਹ ਲੌਂਗੋਵਾਲੀਆ ਕਾਕਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਹੈ ਤੇ ਇਧਰਲੇ ਪਾਸੇ ਪੈਂਦੀ ਹੋਈ ਰੇਡ ਤੇ ਨੰਬਰ ਰੇਡਰ ਦਾ ਹੈ।
ਆਓ ਸਾਹਮਣੇ ਫਰਮਾਹੀ ਪਿੰਡ ਹੈ ਕਹਿੰਦੇ ਬੱਗੀ ਦਾ।
ਅਗਲਾ ਮੁਕਾਬਲਾ ਜੂਨ ਬੱਤੀ ਦਾ ਫਾਈਨਲ।
ਹਾਂ, ਬੱਤੀ ਦੇ ਫਾਈਨਲ ਦੀਆਂ ਟੀਮਾਂ ਵੀ ਤਿਆਰੀ ਫੱਲਣ। ਆਓ ਸਾਹਮਣੇ ਆ ਖਿਡਾਰੀ ਦਾ ਕਹਿੰਦੇ ਫਰਮਾਹੀ ਪਿੰਡ ਹੈ, ਇਹ ਭੀਖੀ ਦੀ ਬੁੱਕਲ ਦੇ ਵਿੱਚੋਂ ਚੱਲ ਕੇ ਆਇਆ। ਇਹ ਮੁੰਡੇ ਨੇ ਕਹਿੰਦੇ ਨੰਗਲ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਇਹ ਨੰਗਲ ਦੇ ਟੂਰਨਾਮੈਂਟ ਦਾ ਬੈਸਟ ਰੇਡਰ। ਉਹ ਗੱਲਾਂ ਬੱਗੀ ਉਹਨਾਂ ਦੀਆਂ ਚੱਲਦੀਆਂ ਜਿਨ੍ਹਾਂ ਦੀ ਜਿਨ੍ਹਾਂ 'ਚ ਕੋਈ ਗੱਲਬਾਤ ਹੈ। ਤੂੰ ਸੋਹਣਾ ਖੇਡਦਾ ਮੁੰਡਾ, ਪਰ ਪੈਂਦੀ ਰੇਡ ਬਾਦਰੇ ਵਾਲਾ, ਬਾਦਰੇ ਵਾਲਾ। ਆਓ ਸਾਹਮਣੇ ਸੀਪਾ ਕਹਿਣਾ, ਓਏ ਹਲੇ ਚਲਾਉਣੇ ਨਹੀਂ ਭੁੱਲੇ, ਪਰ ਆ ਕਹਿੰਦੇ ਧੂਤੇ ਦੇ ਪਿੰਡੇ ਕੋਲ ਪਿੰਡਾਂ ਕੋਲੋਂ ਚੱਲ ਕੇ ਆਇਆ। ਕਿਤੇ ਪਿੰਡੀ ਵਾਲੇ ਧੂਤੇ ਦੀਆਂ ਗੱਲਾਂ, ਓਏ ਕਿਤੇ ਲੌਂਗੋਵਾਲ ਦੀਆਂ ਗੱਲਾਂ, ਓਏ ਕਿਤੇ ਪਰਬਰ ਦੀਆਂ ਗੱਲਾਂ। ਇਹ ਕਹਿੰਦੇ ਲੌਂਗੋਵਾਲੀਆ ਕਾਕਾ, ਆ ਬੱਲੇ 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 ਬੱਲੇ, ਲੌਂਗੋਵਾਲੀਆ ਕਹਿੰਦੇ ਕਾਕਾ ਭੱਜ ਤੁਰਿਆ, ਲੌਂਗੋਵਾਲੀਆ ਕਾਕਾ ਭੱਜ ਤੁਰਿਆ। ਨੰਬਰ ਆਪਣੀ ਟੀਮ ਦੇ ਲਈ ਜੁੜ ਗਿਆ। ਮੇਰੀ ਬੇਨਤੀ ਹੈ, ਬੱਤੀ ਦੇ ਫਾਈਨਲ ਵਾਲੀਆਂ ਟੀਮਾਂ ਉਹ ਵੀ ਤਿਆਰੀ ਫੜ ਕੇ ਗਰਾਊਂਡ ਦੇ ਵਿੱਚ ਆ ਜਾਣ। ਬੱਤੀ ਦੇ ਫਾਈਨਲ ਵਾਲੀਆਂ ਟੀਮਾਂ ਉਹ ਵੀ ਤਿਆਰੀ ਫੜ ਕੇ ਗਰਾਊਂਡ ਦੇ ਵਿੱਚ ਆ ਜਾਣ। ਇਹ ਮਾਵਾਂ ਦੀਆਂ ਦੁਆਵਾਂ ਸਦਕਾ ਇੱਥੋਂ ਤੱਕ ਆਇਆ। ਓਏ ਬਾਪੂ ਦਾ ਚਾਅ ਲੈ ਕੇ ਆਇਆ, ਤਾਂ ਗੱਲਾਂ ਚੰਦੇ ਬੰਦੇ ਚੱਲਦੀ ਹੈ, ਤਾਂ ਗਰਾਊਂਡਾਂ ਦੇ ਵਿੱਚ ਚੱਲਦੀ ਹੈ। ਆ ਕਹਿੰਦੇ ਹੈਪੀ ਹੈ ਨੌਜਵਾਨ। ਆਓ ਸਾਹਮਣੇ ਗਰਾਊਂਡਾਂ ਬੱਲੇ ਬੱਲੇ ਵੀ ਮੇਰੀ ਮਾਂ ਦਾ ਹੁੰਦਾ ਜੱਗ ਸਾਰਾ, ਓਏ ਸਾਡਾ ਕੋਕਾ ਵਿੱਚ ਘਰ ਹੁੰਦਾ, ਮੇਰੇ ਬੈਲੀ ਤੇ ਸ਼ੌਕੀ ਬਾਪੂ ਦੇ ਤੁਰਲੇ ਦਾ ਛੱਡਿਆ ਲੜ ਹੁੰਦਾ। ਆ ਚੰਨ ਤੋਂ ਲੈ ਕੇ ਤਾਰਿਆਂ ਤਾਈਂ ਸਭ ਹੋਣੀ ਸੀ ਜਾਗੀਰ ਮੇਰੀ, ਮੈਨੂੰ ਰੱਬ ਦਾ ਪੀਏ ਲਾ ਦਿੰਦੀ ਜੇ ਮੇਰੀ ਮਾਂ ਲਿਖਦੀ ਤਕਦੀਰ ਮੇਰੀ, ਮੈਨੂੰ ਰੱਬ ਦਾ ਪੀਏ ਲਾ ਦਿੰਦੀ ਜੇ ਮੇਰੀ ਮਾਂ ਲਿਖਦੀ ਤਕਦੀਰ ਮੇਰੀ।
ਤਕਦੀਰ ਮੇਰੀ। ਇਸ ਤੋਂ ਬਾਅਦ ਬੱਤੀ ਕਿਲੋ ਭਾਰ ਦਾ ਫਾਈਨਲ ਮੁਕਾਬਲਾ ਜਿਹੜਾ ਖੇਡਿਆ ਜਾਣਾ ਹੈ।
ਰਿੰਗ।
ਉਹ ਸਾਡਾ ਭਰਾ ਵੀ ਖੇਡ ਮੈਦਾਨਾਂ ਦੇ ਲਾਗੇ ਜ਼ਰੂਰ ਪੁੱਜੂਗਾ। ਅਵਤਾਰ ਦੇ ਵੀਰ ਦੀ ਗੱਲ ਹੈ, ਖੇਡ ਕਬੱਡੀ ਦਾ ਮੇਰੇ ਵੀਰੋ ਪ੍ਰਸਿੱਧ ਬੁਲਾਰਾ ਆਉਣ ਵਾਲੇ ਸਮੇਂ ਦਾ। ਲੌਂਗੋ ਵਾਲੀਆਂ ਕਾਕਾ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਮੇਰੇ ਵੀਰੋ। ਖੇਡ ਕਬੱਡੀ ਦਾ ਕਹਿੰਦੇ ਸਪੀਡੀ ਖਿਡਾਰੀ ਹੈ, ਬੜਾ ਫੁਰਤੀਲਾ, ਬੜਾ ਕਹਿੰਦੇ ਟੈਕਨੀਕਲ ਖਿਡਾਰੀ ਹੈ ਲੌਂਗੋ ਵਾਲੀਆਂ ਕਾਕਾ ਮੇਰੇ ਵੀਰੋ। ਮੁੰਡਾ ਵਜਨੀ ਕਬੱਡੀ ਖੇਡਦਾ ਖੇਡਦਾ ਕਹਿੰਦੇ ਉੱਪਰ ਦੇ ਵਿੱਚ ਆਇਆ। ਲਓ ਲੌਂਗੋ ਵਾਲੀਆਂ ਕਾਕਾ ਤਕੜਾ ਪੁਆਇੰਟ ਬਦਰੇ ਦੀ ਟੀਮ ਦੇ ਲਈ ਜੋੜਦਾ ਹੋਇਆ।
ਇਹ ਸਾਡੇ ਪੱਪੂ ਜੱਫਾ ਨਾ ਆਵੇਗਾ ਪੰਜ ਸੌ ਕਿਹਦੇ ਨੂੰ ਨਹੀਂ ਪ੍ਰੇਮ ਕਰਿਓ ਪੰਜ ਸੌ ਦਿੱਤਾ ਜਾਣਾ ਨੱਥੇ ਇਹ ਵਾਲਾ ਪੱਪੂ ਜੱਫਾ ਨਾ ਆਵੇਗਾ। ਆ ਪੈਂਦੀ ਰੇਡ, ਇਹ ਨੰਬਰ ਕਹਿੰਦੇ ਧਾਵੀ ਦਾ ਹੈ, ਨੰਬਰ ਕਹਿੰਦੇ ਧਾਵੀ ਦਾ ਹੈ। ਬਦਰੇ ਦਾ ਜੱਗੀ ਆਇਆ ਹੋਇਆ ਹੈ, ਮੁੰਡੇ ਨੇ ਕਹਿੰਦੇ ਬਜਨੀ ਕੌਡੀ ਬਹੁਤ ਤਕੜੀ ਖੇਡੀ ਹੈ। ਅਰੇ ਸਮਾਂ ਸਾਹਮਣਾ ਪੈਂਦਾ ਹੈ, ਕਈ ਟਾਈਮ ਸਾਂਭ ਜਾਂਦੇ ਹੈ, ਕਈਆਂ ਤੋਂ ਨਹੀਂ ਸਮਝਦਾ ਹੈ। ਹਰ ਸਾਹਮਣੇ ਕਬੱਡੀ ਕਰਾਉਣ ਦੇ ਲਈ ਕਹਿੰਦੇ ਨੌਜਵਾਨ ਤਿਆਰ ਬਰ ਤਿਆਰ ਹੈ, ਕਬੱਡੀ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਇਹਦੇ ਲਈ ਬੋਲੂ ਬੱਸ ਤੇ ਇਸੇ ਨੇ ਕਰਾਉਣੀ ਹੈ, ਇਹ ਕਰਾਊਗਾ ਬਸ। ਜਿਹਨੇ ਕੋਈ ਦਿਲ 'ਚ ਭੁਲੇਖਾ ਆ ਜਾਓ, ਜਿਹਦੇ ਕੋਈ ਦਿਲ 'ਚ ਭੁਲੇਖਾ
ਆ ਜਾਓ। ਮੈਚ ਸਮਾਪਤ ਆ। ਮੈਚ ਦੇ ਵਿੱਚੋਂ ਬਦਰਾ ਕਲੱਬ ਦੀ ਟੀਮ ਜਿੱਤ ਗਈ ਹੈ, ਨੋਟ ਕਰ ਲਿਓ ਜੀ। ਬਦਰਾ ਕਲੱਬ, ਬਦਰਾ ਕਲੱਬ ਜਿੱਤ ਗਈ ਹੈ, ਨੋਟ ਕਰ ਲਿਓ।
ਬੱਤੀ ਦੇ ਫਾਈਨਲ ਦੀਆਂ ਟੀਮਾਂ, ਬੱਤੀ ਦੇ ਫਾਈਨਲ ਵਾਲੀਆਂ ਟੀਮਾਂ ਮੇਰੀ ਬੇਨਤੀ।